ਨਹੀਂ ਬੇਟਾ, ਹੋਈ ਹੁਣ ਦੀ ਕੀ ਲੋੜ ਸੀ ਘਰਾਂ ਚੋਂ ਨਿਕਲਣ ਦੀ? ਹੂੰ ਪੰਜਾਬ ਸਾਡਾ ਖਰਾਬ ਹੋ ਗਿਆ, ਧੀਆਂ ਪੁੱਤ ਬਾਹਰ ਕੱਢ ਦਿੱਤੇ ਨੇ। ਹੈਂ, ਹੁਣ ਦੋ ਦੋ ਜੀ ਨੇ ਘਰਾਂ ਦੇ ਵਿੱਚ, ਕੌਣ ਉਹਨਾਂ ਦੀ ਹਿਫਾਜ਼ਤ ਕਰੇ, ਕੌਣ ਉਹਨਾਂ ਕਮਾਵੇ ਤੇ ਕੌਣ ਦਵੇ?
ਆਪਣੇ ਬੱਚਿਆਂ ਦੇ ਭਵਿੱਖ ਵਾਸਤੇ, ਠੀਕ ਹੈ ਨਾ? ਵੇਖੋ ਜੀ, ਸਾਡੀ ਤਾਂ ਅੱਧੀ ਲੰਘ ਗਈ, ਅੱਧੋਂ ਵੱਧ ਵੀ ਲੰਘ ਗਈ ਆ। ਸਾਡੇ ਬੱਚਿਆਂ ਦਾ ਕੀ ਆ? ਉਹਨਾਂ ਕੀ ਵੇਖਿਆ ਜੀ?
ਸਾਡਾ ਜਾਬਤਾ ਬਹੁਤ ਆ, ਅਸੀਂ ਤਾਂ ਉੱਥੇ ਬੈਠੇ ਰਵਾਂਗੇ, ਅਸੀਂ ਤਾਂ ਪੱਕੇ ਪੈਰੀ ਚਲੇ ਗਏ। ਹੁਣ ਹੁਣ ਤੁਸੀਂ ਦੇਖਿਓ ਆਪਣਾ ਅਹ, ਅਪ੍ਰੈਲ ਦੇ ਮਹੀਨੇ ਚ ਕਟਾਈ ਸ਼ੁਰੂ ਹੋ ਚੱਲੀ ਆ ਤੇ ਅਸੀਂ ਉੱਥੇ ਆ। ਭੈਣਾਂ ਬੀਬੀਆਂ ਜਿੰਨੀਆਂ ਵਾ, ਅਸੀਂ ਉੱਥੇ ਮੋਰਚਾ ਸਾਂਭਾਂਗੀਆਂ ਤੇ ਜਿਹੜੇ ਸਾਡੇ ਵੀਰ ਉਹ ਆ ਕੇ ਫਸਲ 'ਚ। ਅਸੀਂ ਵੀ ਆਪਣਾ ਹੁਣ ਚੁੱਲ੍ਹਾ ਚੌਂਕਾ ਅਸੀਂ ਮੰਜੀ ਮੁੱਦੀ ਮਾਰ ਕੇ ਆਏ ਆ, ਜਾਂ ਮਰਾਂਗੇ ਤੇ ਜਾਂ ਜਿੱਤਾਂਗੇ।
ਤਾਂ ਕਿਸਾਨਾਂ ਵੱਲੋਂ ਅੱਜ ਇੱਕ ਵੱਡਾ ਕਾਫਲਾ ਜੋ ਹੈ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਭੇਜਿਆ ਜਾ ਰਿਹਾ। ਤਾਂ ਅ, ਉਹਨਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਉਹ ਬੀਬੀਆਂ ਵੀ ਜਾ ਰਹੀਆਂ ਨੇ ਜਿਹੜੀਆਂ ਉੱਥੇ ਜਾ ਕੇ ਕਿਤੇ ਨਾ ਕਿਤੇ ਕਿਸਾਨ ਭਰਾਵਾਂ ਦੇ ਨਾਲ ਅ, ਮੋਢੇ ਨਾਲ ਮੋਢਾ ਲਾ ਕੇ ਖੜਨਗੀਆਂ। ਤਾਂ ਸਾਡੇ ਨਾਲ ਕੁਝ ਬੀਬੀਆਂ ਵੀ ਮੌਜੂਦ ਹੈਗੀਆਂ, ਗੱਲ ਕਰਾਂਗੇ। ਅ, ਜੀ, ਅੱਜ ਤੁਸੀਂ ਚੱਲੇ ਹੋ, ਤਾਂ ਜਿੱਥੇ ਸਰਕਾਰ ਦੀ ਗੱਲ ਕਰ ਲਈਏ, ਕੇਂਦਰ ਦੀ ਗੱਲ ਕਰ ਲਈਏ, ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਨਹੀਂ ਹੋਈ, ਨਹੀਂ ਬੇਟਾ, ਹੋਈ ਹੁਣ ਦੀ ਕੀ ਲੋੜ ਸੀ ਘਰਾਂ ਚੋਂ ਨਿਕਲਣ ਦੀ? ਹੂੰ ਇਹ ਜਿਵੇਂ ਹੁਣ ਘਰਾਂ ਦੇ ਚੁਗਲ ਖੋਰੇ, ਉਹ ਚੁਗਲ ਖੋਰੇ ਬਣੇ ਮੰਤਰੀ, ਉਹਨਾਂ ਤੇ ਸਾਨੂੰ ਸੁਧਾਰਨਾ ਸੀ ਤੇ ਉਹਨਾਂ ਸਾਨੂੰ ਗੇੜੇ ਮਾਰਨ ਦਾ, ਸਾਡਾ ਪੰਜਾਬ ਖਰਾਬ ਕਰਨ ਦਾ ਨੇ। ਪੰਜਾਬ ਸਾਡਾ ਖਰਾਬ ਹੋ ਗਿਆ, ਧੀਆਂ ਪੁੱਤ ਬਾਹਰ ਕੱਢ ਦਿੱਤੇ ਨੇ। ਹੈਂ, ਹੁਣ ਦੋ ਦੋ ਜੀ ਨੇ ਘਰਾਂ ਦੇ ਵਿੱਚ, ਕੌਣ ਉਹਨਾਂ ਦੀ ਹਿਫਾਜ਼ਤ ਕਰੇ, ਕੌਣ ਉਹਨਾਂ ਕਮਾਵੇ ਤੇ ਕੌਣ ਦਵੇ? ਪਰ ਇਹ ਰੋਟੀ ਬਦਲੇ, ਨਹੀਂ ਤੇ ਮਾਂ ਪੁੱਤ ਵਿਛਾ- ਵਿਛੋੜਦੀ ਜੇ। ਇਹ ਤੇ ਤਰੀਕਾ ਹੈ ਵੇ ਨਾ ਵੀ ਇਹ ਸਾਡੇ ਗੁਰਾਂ ਨੇ ਪਾਈਆਂ ਸਾਡੇ ਵਾਸਤੇ, ਇਸੇ ਮਾਰੇ ਉਹਨਾਂ ਸ਼ਹੀਦੀਆਂ ਪਾਈਆਂ ਨਾ ਤੇ ਪੱਕੇ ਹੋ ਜੇ, ਤੁਹਾਡੇ ਤੇ ਸਮੇਂ ਆਉਣੇ ਜੇ। ਤੇ ਉਹ ਹੁਣ ਪੱਕੇ ਅਸੀਂ ਹੋਏ ਆ, ਸਾਨੂੰ ਤੇ ਜਿੰਨਾ ਚਿਰ ਮਰਜ਼ੀ ਬਾਹਰ ਆ, ਅਸੀਂ ਆਪਣੇ ਹੱਕ ਲੈ ਕੇ ਨਿਕਲਾਂਗੇ।
ਪਰ ਅ, ਮਾਤਾ ਜੀ, ਅ, ਪਹਿਲਾਂ ਤਾਂ ਕਦੀ ਆਪਣੀ ਜ਼ਿੰਦਗੀ ਦੇ ਵਿੱਚ ਇਦਾਂ ਦਾ ਵੇਖਿਆ ਸੀਗਾ ਕਿ ਆਪਣੀਆਂ ਸਰਕਾਰਾਂ, ਆਪਣੇ ਦੇਸ਼ ਦੀ ਸਰਕਾਰ ਤੁਹਾਡੇ ਨਾਲ, ਕਿਸਾਨਾਂ ਨਾਲ ਇਦਾਂ ਕਰਦੀ ਹੋਵੇ?
ਜਦੋਂ ਪਾਕਿਸਤਾਨ ਹੋਇਆ ਸੀ ਉਦੋਂ ਵੀ ਇਹੋ ਕੁਝ ਚੱਲਿਆ ਸੀ। ਹਿੰਦੂਆਂ ਮੁਸਲਮਾਨਾਂ ਨੇ ਸਿੱਖ ਮਾਰੇ ਤੇ ਸਿੱਖਾਂ ਨੂੰ ਫਿਰ ਅੱਗੋਂ ਚੁੱਕਣਾ ਪਿਆ, ਉਦੋਂ ਵੀ ਹੱਲਾ ਕੀਤਾ ਸੀ। ਹਾਂ, ਤੇ ਉਹ ਉਹ ਇਹ ਹੁਣ ਉਹਦੇ ਨਾਲ ਹਾਲਾਤ ਮਾੜਾ ਹੈ। ਉਹ ਤੇ ਦੁਨੀਆ ਆ ਗਈ, ਚੌਂ ਚਾਈ ਬਹਿ ਗਈ, ਕਮਾਈਆਂ ਲੱਗ ਪਈ ਮਿਹਨਤਾਂ ਕਰਨ ਤੇ ਬ- ਬੜੇ ਸੋਹਣੇ ਕਮਾਈਆਂ ਕੀਤੀਆਂ ਨੇ। ਇਹ ਹੁਣ ਉਦੋਂ ਸਾਡੇ ਪੁੱਤ ਧੀਆਂ ਤੇ ਨਸ਼ਿਆਂ ਤੇ ਲਾ ਲੈਣ। ਹਾਂ, ਤੇ ਜਿਹੜੀਆਂ ਸਾਡੀਆਂ ਕਮਾਈਆਂ ਹੱਕ ਉਹਨਾਂ ਉਹ ਕਿੰਨਾ ਕਰਨੀ? ਜੇ ਕੋਈ ਸਾਡੀ ਪੀਆਈ ਦੋ ਕਿੱਲੇ ਤਿੰਨ ਕਿੱਲੇ ਕਿੰਨ ਕਰਨੀ? ਪਰ ਉਹ ਬੱਚੇ ਜਿਹੜੇ ਨੇ, ਔਰਤਾਂ ਵੀ ਰੋਂਦੀਆਂ ਤੇ ਮਾਪੇ ਵੀ ਰੋਂਦੇ ਤੇ ਧੀਆਂ ਪੁੱਤ ਵੀ ਰੋਂਦੇ। ਸਰਕਾਰ ਨੇ ਸੋਭਾ ਖੱਟਣੀ ਸੀ ਕਿ ਸੋਭਾ ਨੇ ਇਹ ਲੈਣੀ ਸੀ। ਆਹੋ ਹੀ ਤਾਂ ਮਰਨ ਡਏ ਆ। ਹਾਂ,
ਪਰ ਜੋ ਹਾਲਾਤ ਲੱਗਦੇ ਨੇ ਸਰਕਾਰਾਂ ਦੇ, ਕੀ ਲੱਗਦਾ ਸਰਕਾਰ ਸੁਣੂਗੀ? ਜੇ ਤਸ਼ੱਦਦ ਕਰੇਗੀ ਤਾਂ ਤਸ਼ੱਦਦ ਕਰਨ ਨੂੰ ਤਿਆਰ ਹੋ ਤੁਸੀਂ?
ਕਰਕੇ ਝੂਠੇ ਝੂਠੇ ਆ ਆ ਕਰ ਦਿੰਦੀ ਹੈ ਬਿਆਨ, ਵਿਆਹ ਕਰਦਾ ਤੇ ਮੁੜ ਕੇ ਫੇਰ ਨਹੀਂ ਕੁਛ। ਸੱਚਾਈ ਤੇ ਜ਼ਬਾਨ ਜਿਹੜੀ ਸੱਚਾਈ ਤੇ ਪੁੱਤ ਚੱਲਣੀ ਚਾਹੀਦੀ। ਹੁਣ ਕਿੰਨੇ ਜੀ ਨੇ, ਕਿੰਨੇ ਧੱਕੇ ਖਾਣ ਡਏ ਨੇ, ਪਰ ਉਹਨਾਂ ਸੱਚਾਈ ਕਰਨੀ ਚਾਹੀਦੀ। ਜੇ ਤਰਸ ਕਰਨ ਦੇ ਨਾ, ਉਹਨਾਂ ਦਾ ਗੁਰੂ ਨਾਨਕ ਤਰਸ ਕਰੂਗਾ, ਉਹਨਾਂ ਦਾ ਦੂਣਾ ਖਜ਼ਾਨਾ ਹੋਣਾ।
ਮੋਦੀ ਸਰਕਾਰ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਮੋਦੀ ਸਰਕਾਰ ਨਹੀਂ ਹੋਈ ਆਂਦੇ ਪਰ ਥੱਲੇ ਲਾਓ, ਅਸੀਂ ਇਹ ਗੱਲ ਆਂਦੇ ਜੀ ਆ, ਫੇਰ ਪੰਜਾਬ ਦਾ ਹੋਣਾ ਜੀ। ਆ ਭਲਾ ਮੋਦੀ ਨੇ ਜਿੱਦਣ ਬੋਰੀਆਂ ਲੋਕਾਂ ਦੀਆਂ ਪੈਸਿਆਂ ਦੀਆਂ ਹਨ, ਮੋਦੀ ਨੇ ਕੀ ਹਲਾਲ ਮਾਲਾ ਕੀਤਾ? ਉਹ ਪੈਸਾ ਆਇਆ, ਪੈਸਾ ਗਿਆ ਹੀ, ਘਾਟੇ ਹੀ ਪੈ ਨੇ ਸੰਗਤ ਨੂੰ। ਉਹਨੂੰ ਨਹੀਂ ਘਾਟਾ ਪਿਆ, ਪਰ ਸੰਗਤ ਨੂੰ ਪਿਆ ਹੈ।
ਪਰ ਉਹ ਤਾਂ ਕਹਿੰਦੇ ਅੱਛੇ ਦਿਨ ਆਏਂਗੇ, ਅੱਛੇ ਦਿਨ ਆਏਂਗੇ।
ਹੈਂ? ਹਾਂ ਆ, ਪਰ ਉਹਨੂੰ ਮੋਦੀ ਨੂੰ ਸੁਧਾਰੋ। ਆ ਮੋਦੀ ਸਿੱਧਰ ਜਾਣਾ ਨਾ, ਫੇਰ ਮਗਰ ਸਾਰੇ ਸਿੱਧਰ, ਸਾਰੀ ਖਰਾਬੀ ਹੋ ਰਹੀ ਜੇ।
ਆਪਣੇ ਆਈ ਗਏ, ਉਹਦੇ ਆਪਣੇ ਅੱਛੇ ਦਿਨ ਆ।
ਤਾਂ ਕੀ ਕਹਿਣਾ ਚਾਹੋਗੇ ਮੋਦੀ ਸਰਕਾਰ ਤੇ, ਕਿਉਂਕਿ ਅੱਜ ਤੁਸੀਂ ਚੱਲੇ ਹੋ ਤਾਂ ਸਰਕਾਰ ਵੱਲੋਂ ਸੁਣੀ ਨਹੀਂ ਜਾ ਰਹੀ ਤੁਹਾਡੀ ਗੁਹਾਰ?
ਹਾਂ, ਸੁਣੂਗੀ, ਸਰਕਾਰ ਨੂੰ ਸੁਣਨੀ ਪੈਣੀ ਆ, ਹਨਾ? ਸਰਕਾਰ ਘਰੋਂ ਤੇ ਬਣ ਕੇ ਨਹੀਂ ਗਈ, ਜਨਤਾ ਦੀ ਬਣਾਈ ਸਰਕਾਰ ਬਣੀ ਹੈ ਨਾ, ਠੀਕ ਹੈ ਨਾ? ਸਰਕਾਰ ਨੂੰ ਸੁਣਨਾ ਪੈਣਾ, ਸਾਡੇ ਨਾਲ ਉਹਨੂੰ ਜੋ ਮਿਲੀ ਭੁਗਤ ਕਰਨਾ ਪਊਗਾ, ਠੀਕ ਹੈ ਨਾ? ਅਸੀਂ ਐਡੇ ਕੱਚੇ ਨਹੀਂ ਹੈਗੇ, ਅਸੀਂ ਪੱਕੇ ਪੈਰੀਂ ਚੱਲੇ ਆ, ਠੀਕ ਆ? ਸਾਨੂੰ ਤਾਂ ਹੁਣ ਆਦਤ ਬਣ ਗਈ ਉੱਥੇ ਜਾਣ ਦੀ, ਸਾਡਾ ਘਰ ਜੀ ਨਹੀਂ ਲੱਗਦਾ, ਠੀਕ ਹੈ? ਅਸੀਂ ਨੇ ਸਾਡੇ ਵੀਰ ਭਰਾ, ਸਾਡੇ ਬੱਚੇ ਉੱਥੇ ਆ, ਠੀਕ ਹੈ ਨਾ? ਸਾਡੀ ਪੂਰੀ ਆਦਤ ਬਣ ਗਈ ਆ, ਮਜਬੂਰੀ ਹੋ ਗਈ ਆ ਅਸੀਂ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ, ਠੀਕ ਹੈ ਨਾ? ਵੇਖੋ ਜੀ, ਸਾਡੀ ਤਾਂ ਅੱਧੀ ਲੰਘ ਗਈ, ਅੱਧੋਂ ਵੱਧ ਵੀ ਲੰਘ ਗਈ ਆ, ਸਾਡੇ ਬੱਚਿਆਂ ਦਾ ਕੀ ਆ? ਉਹਨਾਂ ਕੀ ਵੇਖਿਆ ਜੀ? ਠੀਕ ਹੈ, ਨਹੀਂ ਨਾ ਕੁਛ ਵੇਖਿਆ। ਅਸੀਂ ਉਹਨਾਂ ਨੂੰ ਉਹਨਾਂ ਪੁੱਛਣਾ ਵੀ ਜਦੋਂ ਆਹ ਕੁਛ ਹੋਇਆ ਤੁਸੀਂ ਕਿੱਥੇ ਹੋ? ਸਾਡੇ ਬਜ਼ੁਰਗ ਕਿਤੇ ਗਾਂਹ ਹੋ ਕੇ ਲੜਦੇ, ਅਸੀਂ ਤੇ ਪੂਰਾ ਡੰਡਾ ਤੇ ਝੰਡਾ ਚੁੱਕ ਲਿਆ ਵਾ, ਅੱਜ ਮੋਦੀ ਸਾਡਾ ਸਾਹਮਣਾ ਕਰੇ। ਇਹ ਨਹੀਂ ਵੀ ਉਹ ਮਹਿਲਾਂ 'ਚ ਬੈਠਾ, ਉਹ ਬੰਗਲਿਆਂ 'ਚ ਬੈਠਾ, ਅਸੀਂ ਰੇਲਵੇ ਸਟੇਸ਼ਨ ਤੇ ਡਏ ਧੱਕੇ ਖਾਣ। ਸਾਡਾ ਕਿਤੇ ਸਾਹਮਣਾ ਤਾਂ ਕਰਕੇ ਵੇਖੇ ਇੱਕ ਵਾਰੀ, ਆਉਂਦਾ ਹੀ ਨਹੀਂ। ਅਸੀਂ ਆਖਿਆ ਸਾਨੂੰ ਦਰਸ਼ਨ ਦੇ ਆਣ ਕੇ, ਤੈਨੂੰ ਅਸੀਂ ਵਿਖਾਈਏ ਅਸੀਂ ਕਿਹੋ ਜਿਹੀਆਂ ਰੂਹਾਂ ਗਾੜੀ, ਅਸੀਂ ਮਾਈ ਭਾਗੋ ਦੀਆਂ ਵਾਰਸਾਂ, ਠੀਕ ਹੈ ਨਾ? ਮਾਈ ਭਾਗੋ ਸਾਨੂੰ ਮਗਰ ਵਾਰਸਾਂ ਛੱਡ ਕੇ ਗਈ ਆ, ਰਹਿੰਦੇ ਕੰਮ ਉਹਨਾਂ ਦੇ ਆਹਾਂ ਕਰਨੇ ਆ। ਸਾਨੂੰ ਉਹਨਾਂ ਦੀ ਤਾਕਤ ਆ, ਉਹਨਾਂ ਦਾ ਬਲ ਆ ਸਾਡੇ 'ਚ, ਕਿਉਂਕਿ ਸਾਡੇ 'ਚ ਬਲ ਉਹ ਆਪਣਾ ਛੱਡ ਕੇ ਗਏ ਨੇ ਵੀ ਇਹ ਤੁਹਾਡੇ ਤੇ ਵੀ ਸਮਾਂ ਆਉਣਾ ਜਿਹੜਾ ਸਾਡੇ ਤੇ ਆਇਆ ਸੀ ਤੇ ਤੁਸੀਂ ਭੁਗਤਣਾ।
ਸਰਕਾਰ ਤਾਂ ਅਕਸਰ ਕਹਿੰਦੀ ਆ ਜੀ ਅੱਛੇ ਦਿਨ ਆਏਂਗੇ, ਪੰਜਾਬ ਦੀ ਚਿੰਤਾ ਆ, ਪੰਜਾਬ ਦੀ ਕਿਸਾਨੀ ਦੀ ਚਿੰਤਾ ਹੈ।
ਤੇ ਉਹ ਸਰਕਾਰ ਦੇ ਅੱਛੇ ਦਿਨ ਤੇ ਆ ਗਏ ਆ, ਪਰ ਸਾਡੀਆਂ ਜਿਹੜੀਆਂ ਨੀਂਦਾਂ ਉਹ ਖੁੱਸ ਗਈਆਂ, ਠੀਕ ਹੈ ਨਾ? ਤੇ ਚਲੋ ਜੋ ਵੀ ਕੁਛ ਹੈ ਨਾ, ਭਾਵੇਂ ਭਾਵੇਂ ਸਰਕਾਰ ਮਹਿਲਾਂ 'ਚ ਬੈਠੀ ਆ, ਬੰਗਲਿਆਂ 'ਚ ਬੈਠੀ ਆ, ਨੀਂਦਾਂ ਉਹਨਾਂ ਦੀਆਂ ਵੀ ਉੱਡੀਆਂ ਜੇ। ਅਸੀਂ ਤੇ ਜਾ ਕੇ ਟਰਾਲੀਆਂ 'ਚ ਰੂਮ ਬਣਾਏ ਆ, ਸੌਂ ਜਾਣਾ ਵਾ ਆਰਾਮ ਨਾਲ ਰਾਤ ਨੂੰ। ਉਹਨਾਂ ਦੀਆਂ ਰਾਤ ਦਿਨ ਨੀਂਦਾਂ ਉੱਡੀਆਂ ਜੇ। ਅੱਛੇ ਦਿਨ ਉਹਨਾਂ ਦੇ ਆਏ ਆ, ਸਾਡੇ ਨਹੀਂ ਆਏ, ਠੀਕ ਆ? ਸਾਡੀ ਬਣੀ ਸਰਕਾਰ ਤੇ ਸਾਨੂੰ ਆਂਦੀ ਮੈਂ ਤੁਹਾਨੂੰ ਪੈਰਾਂ 'ਚ ਕੁਚਲਾਂ। ਉਹਨੂੰ ਆਖੋ ਕਿਤੇ ਪੰਜਾਬ 'ਚ ਆਣ ਕੇ ਬੀਜੇਪੀ ਆਵੇ ਤੇ ਸਹੀ ਪੰਜਾਬ 'ਚ, ਵੋਟਾਂ ਤੇ ਮੰਗੇ ਆਣ ਕੇ ਕਿਤੇ। ਹਾਂ,
ਸਾਨੂੰ ਦਿੱਲੀ ਨਹੀਂ ਜਾਣ ਦਿੱਤਾ ਗਿਆ ਤੇ ਦਿੱਲੀ ਵਾਲੇ ਸਾਡੇ ਕੋਲ ਕਿੱਦਾਂ ਆ ਜਾਣਗੇ ਬਈ? ਇਹ ਵੀ ਵੇਖੋ ਨਾ, ਜਦੋਂ ਦਿੱਲੀ ਤਾਂ ਸਾਡੀ ਆ ਨਾ।
ਪਰ ਸੁਣਨ ਨੂੰ ਆ ਰਿਹਾ ਜੀ ਅਕਾਲੀ ਦਲ ਗੱਠਜੋੜ ਕਰ ਰਿਹਾ ਫਿਰ।
ਉਹ ਕਰ ਲੈਣ ਦੋ ਗੱਠ ਜੋੜ, ਕੋਈ ਗੱਲ ਨਹੀਂ, ਅਕਾਲੀਆਂ ਵੀ ਇੱਥੇ ਹੀ ਰਹਿਣਾ ਸਾਡੇ ਕੋਲ ਹੀ, ਉਹਨਾਂ ਵੀ ਇੱਥੇ ਹੀ ਰਹਿਣਾ ਵਾ, ਕੋਈ ਨਾ ਉਹਨਾਂ ਨੂੰ ਪੁੱਛ ਲਾਂਗੇ ਜਦੋਂ ਆਉਣਗੇ, ਉਦੋਂ ਉਹਨਾਂ ਨੂੰ ਪੁੱਛ ਲਾਂਗੇ। ਇਹ ਦੱਸੋ,
ਪਰ ਕਿਵੇਂ ਵੇਖਦੇ ਹੋ ਕਿ ਵਤੀਰਾ ਕੀ ਵੇਖਦੇ ਸਰਕਾਰ ਹਜੇ ਤੱਕ ਕਿਉਂ ਨਹੀਂ ਸੁਣ ਰਹੀ ਜਾਂ ਸੁਣਨਾ ਨਹੀਂ ਚਾਹੁੰਦੀ? ਤਸ਼ੱਦਦ ਇੰਨੇ ਕਰ ਰਹੇ, ਆਪਣੇ ਵੀਰ ਸ਼ਹੀਦ ਵੀ ਹੋ ਗਏ ਆ, ਤਾਂ ਹਾਲੇ ਤੱਕ ਵੀ ਕਿਸੇ ਤਰ੍ਹਾਂ ਦੀ ਕੋਈ ਆਵਾਜ਼ ਉਹਨਾਂ ਵੱਲੋਂ ਇਹ ਨਹੀਂ ਦਿੱਤੀ ਗਈ ਕਿ
ਉਹ ਸਾਡਾ ਜਾਬਤਾ ਪਰਖਣ ਡੇ ਆ ਜੀ, ਸਾਡਾ ਜਾਬਤਾ ਬਹੁਤ ਆ। ਅਸੀਂ ਤਾਂ ਉੱਥੇ ਬੈਠੇ ਰਵਾਂਗੇ, ਅਸੀਂ ਤਾਂ ਪੱਕੇ ਪੈਰੀ ਚਲੇ ਗਏ ਹੁਣ। ਹੁਣ ਤੁਸੀਂ ਦੇਖਿਓ ਆਪਣਾ ਅਪ੍ਰੈਲ ਦੇ ਮਹੀਨੇ ਚ ਕਟਾਈ ਸ਼ੁਰੂ ਹੋ ਚੱਲੀ ਆ ਤੇ ਅਸੀਂ ਉੱਥੇ ਆ ਭੈਣਾਂ ਬੀਬੀਆਂ ਜਿੰਨੀਆਂ ਵਾ, ਅਸੀਂ ਉੱਥੇ ਮੋਰਚਾ ਸਾਂਭਾਂਗੀਆਂ ਤੇ ਜਿਹੜੇ ਸਾਡੇ ਵੀਰ ਉਹ ਆ ਕੇ ਫਸਲ ਦੀ ਕਟਾਈ ਕਰਨਗੇ, ਬਾਅਦ ਵਿੱਚ ਉਹ ਆ ਜਾਣਗੇ ਤੇ ਫਿਰ ਆਪਾਂ ਵਾਪਸ ਆ ਜਾਂਗੇ। ਅਸੀਂ ਵੀ ਆਪਣਾ ਹੁਣ ਚੁੱਲ੍ਹਾ ਚੌਂਕਾ ਅਸੀਂ ਮੰਜੀ ਮੁੱਦੀ ਮਾਰ ਕੇ ਆਏ ਆ, ਜਾਂ ਮਰਾਂਗੇ ਤੇ ਜਾਂ ਜਿੱਤਾਂਗੇ। ਅਸੀਂ ਆਪਣਾ ਜਿਹੜਾ ਆਪਣੇ ਬੱਚਿਆਂ ਦਾ ਭਵਿੱਖ, ਅਸੀਂ ਆਪਣੇ ਬੱਚਿਆਂ ਵਾਸਤੇ ਆਏ, ਅਸੀਂ ਆਪਣੇ ਵਾਸਤੇ ਨਹੀਂ ਆ ਰਹੇ। ਸਾਡੇ ਬੱਚੇ, ਸਾਨੂੰ ਦੇਸ ਹੀ ਨਹੀਂ ਰਿਹਾ ਕੁਛ ਅਗਲੇ ਪਾਸੇ। ਸਾਡਾ ਇੱਕ ਇੱਕ ਬੱਚਾ ਵਾ, ਉਹਨੂੰ ਵੀ ਬਾਹਰ ਭੇਜਿਆ ਜਾ ਰਿਹਾ ਵਾ। ਇੱਕ ਜਿਹੜੀ ਸਰਕਾਰਾਂ ਦੀ ਚਾਲ ਆ ਕਿ ਇਹਨਾਂ ਦੇ ਬੱਚੇ ਜਿਹੜੇ ਇਹਨਾਂ ਤੋਂ ਵੱਖ ਕਰ ਦਿੱਤੇ ਜਾਣ, ਇਹ ਲੜਨ ਜੋਗੇ ਨਾ ਰਹਿਣ। ਪਰ ਅਸੀਂ ਹੈਗੇ ਲੜਨ ਨੂੰ, ਅਸੀਂ ਲੜਾਂਗੇ, ਅਸੀਂ ਆਪਣੇ ਬੱਚਿਆਂ ਨੂੰ ਵਾਪਸ ਬੁਲਾਵਾਂਗੇ। ਅਸੀਂ ਚਾਹੁੰਦੇ ਹਾਂ ਕਿ ਇੱਥੇ ਸਾਡੇ ਬੱਚਿਆਂ ਨੂੰ ਰੋਜ਼ਗਾਰ ਦਿੱਤਾ ਜਾਵੇ, ਪੜ੍ਹਾਈਆਂ ਜਿਹੜੀਆਂ ਵਾ ਉਹ ਉਹਨਾਂ ਦੀਆਂ ਫ੍ਰੀ ਕੀਤੀਆਂ ਜਾਣ। ਸਾਨੂੰ ਅੰਨ ਪਾਣੀ ਨਹੀਂ ਫ੍ਰੀ ਚਾਹੀਦਾ, ਸਾਨੂੰ ਆਟਾ ਨਹੀਂ ਚਾਹੀਦਾ, ਦਾਲਾਂ ਨਹੀਂ ਚਾਹੀਦੀਆਂ ਫ੍ਰੀ, ਸਾਨੂੰ ਫ੍ਰੀ ਆਪਣੀ ਐਜੂਕੇਸ਼ਨ ਚਾਹੀਦੀ ਹੈ, ਸਾਨੂੰ ਉਹ ਦਿੱਤੀ ਜਾਵੇ। ਪਰ ਇਹ ਜਿਹੜੀਆਂ ਸਰਕਾਰਾਂ, ਇਹਨਾਂ ਦੀ ਸਭ ਤੋਂ ਵੱਡੀ ਚਾਲ ਹੀ ਇਹੋ ਹੈ ਕਿ ਇਹਨਾਂ ਨੂੰ ਆ ਖਾਣਾ ਦਾਣਾ ਦਿਓ ਫ੍ਰੀ, ਐਜੂਕੇਸ਼ਨ ਨਾ ਦਿਓ, ਕਿਉਂਕਿ ਜੇ ਐਜੂਕੇਸ਼ਨ ਦਿੱਤੀ ਤਾਂ ਉਹਨਾਂ ਨੇ ਅੱਗੋਂ ਸਾਡੇ ਕੋਲ ਨੌਕਰੀਆਂ ਮੰਗਣੀਆਂ, ਉਹਨਾਂ ਸਾਡੇ ਨਾਲ ਲੜਨਾ ਵਾ। ਇਹ ਸਰਕਾਰਾਂ ਦੀ ਇੱਕ ਚਾਲ ਹੈ, ਪਰ ਸਾਨੂੰ ਲੋਕਾਂ ਨੂੰ ਨਹੀਂ ਪਤਾ ਲੱਗਦਾ। ਜਿਹਨੂੰ ਤੁਸੀਂ ਵੇਖੋ ਆਈਲਟਸ ਕਰਾ ਕੇ, ਜਿਹਨੂੰ ਇੰਗਲਿਸ਼ ਪੜ੍ਹਨੀ ਆਉਂਦੀ, ਸੁਣਨੀ ਆਉਂਦੀ, ਬੋਲਣੀ ਆਉਂਦੀ, ਕੀ ਉਹ ਇੱਥੇ ਉਹਨਾਂ ਵਾਸਤੇ ਨੌਕਰੀ ਹੈ ਨਹੀਂ? ਇੱਥੇ ਵੀ ਤਾਂ ਨੌਕਰੀ ਹੈਗੀ ਹੈ ਨਾ ਜੇ ਦੇਣ ਸਰਕਾਰ ਤੇ, ਪਰ ਇਹ ਨਹੀਂ ਦੇ ਸਕਦੇ। ਇਹ ਆਂਦੇ ਜੀ ਇਹਨਾਂ ਨੂੰ, ਇਹਨਾਂ ਨੇ ਆਈਲਟਸ ਕਰ ਲਈ, ਇਹਨਾਂ ਨੂੰ ਬਾਹਰ ਭੇਜ ਦਿਓ। ਕਿਉਂ ਨਹੀਂ ਬਈ ਇੱਥੇ ਸਾਰਾ ਕੁਝ ਕਿਉਂ ਨਹੀਂ ਦਿੰਦੀਆਂ ਸਰਕਾਰਾਂ? ਕਿਉਂ ਸਾਰਾ ਕੁਝ? ਹੁਣ ਤੁਸੀਂ ਦੇਖੋ ਸਾਰਾ ਬੱਸ ਸਫ਼ਰ ਜਿਹੜਾ ਉਹ ਫ੍ਰੀ ਕਰਕੇ ਜਿਹੜਾ ਰੋਡਵੇਜ ਆ ਉਹਨੂੰ ਬਿਲਕੁਲ ਬੰਦ ਕਰ ਦਿੱਤਾ ਗਿਆ ਵਾ, ਕਿੰਨਾ ਘਾਟੇ 'ਚ ਜਾ ਰਿਹਾ ਵਾ। ਜਿਹੜਾ ਬਿਜਲੀ ਬੋਰਡ ਹੈ ਉਹ ਫ੍ਰੀ ਕਰਕੇ ਉਹ ਕਿੰਨਾ ਘਾਟੇ 'ਚ ਜਾ ਰਿਹਾ ਵਾ, ਕੋਈ ਉੱਥੇ ਮਤਲਬ ਮੁਲਾਜ਼ਮ ਨਹੀਂ ਰਹਿ ਗਿਆ। ਇਹ ਇਹ ਸਾਰਾ ਕੁਝ ਘਾਟੇ ਦਾ ਸੌਦਾ ਨਾ, ਇਹ ਸਾਰਾ ਕੁਝ ਘਟਾਇਆ ਜਾ ਰਿਹਾ ਨਾ।
ਹੁਣ ਚੋਣ ਜਾਬਤਾ ਲੱਗ ਚੁੱਕਾ, ਕੇਂਦਰ ਦੀ ਸਰਕਾਰ ਫੇਰ ਤੋਂ ਬਣਨੀ ਆ, ਤਾਂ ਕਿਸਾਨ ਕਿਵੇਂ ਰੋਲ ਨਿਭਾਉਣਗੇ ਆਪਣਾ?
ਕਿਸਾਨ ਦਾ ਰੋਲ ਨਿਭਾਉਣਗੇ ਜਿੱਦਾਂ ਸਾਡੇ ਨਾਲ ਨਿਭਾਇਆ ਸ਼ੰਭੂ ਤੇ। ਆਉਣ ਨਾ ਸਾਡੇ ਕੋਲੇ, ਅਸੀਂ ਪਹਿਲਾਂ ਉਹਨਾਂ ਨੂੰ ਸਵਾਲ ਕਰਾਂਗੇ ਨਾ, ਸਾਡਾ ਕਸੂਰ ਕੀ ਸੀ, ਸਾਡੇ ਤੇ ਗੋਲੀਆਂ ਕਿਉਂ ਚਲਾਈਆਂ ਗਈਆਂ? ਕੀ ਦਿੱਲੀ ਸਾਡੀ ਨਹੀਂ? ਕੀ ਦਿੱਲੀ ਇੰਡੀਆ 'ਚ ਨਹੀਂ? ਕੀ ਇੰਡੀਆ ਸਾਡਾ ਨਹੀਂ? ਅਸੀਂ ਵੀ ਤਾਂ ਭਾਰਤ ਦੇ ਰਹਿਣ ਵਾਲੇ ਆ ਨਾ, ਤੇ ਫਿਰ ਸਾਡਾ ਕਿਉਂ ਨਹੀਂ ਹੱਕ ਵੀ ਦਿੱਲੀ ਤੇ? ਅਸੀਂ ਕਿਉਂ, ਅਸੀਂ ਕੀ ਕਰਨਾ ਸੀ ਜਾ ਕੇ? ਅਸੀਂ ਕੋਈ ਆ ਗਏ, ਅਸੀਂ ਮਤਲਬ ਉਹ ਦਿੱਲੀ ਤੇ ਕਬਜ਼ਾ ਕਰਨ ਥੋੜੀ ਨਾ ਚੱਲੇ ਸੀ, ਅਸੀਂ ਤਾਂ ਆਪਣੀਆਂ ਮੰਗਾਂ ਸ਼ਾਂਤੀ ਨਾਲ ਬਹਿਣਾ ਸੀ ਨਾ ਉੱਥੇ। ਤੇ ਕਿਉਂ ਨਹੀਂ, ਕਿਉਂ ਨਹੀਂ ਸਾਨੂੰ ਆਪੇ ਹੀ ਜਾਣ ਦਿੱਤਾ ਗਿਆ ਉੱਥੇ?
ਹੁਣ ਜਾ ਰਹੇ ਹੋ?
ਅਸੀਂ ਤਾਂ ਉੱਥੇ ਸ਼ੰਭੂ ਤੇ ਬਹਿ ਗਏ, ਆਪਣੇ ਪੰਜਾਬ ਦੇ ਵਿੱਚ ਹੀ ਰਹਿ ਗਏ। ਪਰ ਅਸੀਂ ਤਾਂ ਸ਼ਾਂਤੀ, ਅਸੀਂ ਸ਼ਾਂਤੀ ਚਾਹੁੰਦੇ ਹਾਂ, ਅਸੀਂ ਬੱਚੇ ਨਹੀਂ ਮਰਵਾਉਣੇ ਆਪਣੇ, ਕਿਉਂਕਿ ਉਹ ਤਾਂ ਸਿੱਧੇ ਗੋਲੀਆਂ ਤੇ ਆ ਗਏ। ਉਹ ਤਾਂ ਮੁਗਲਾਂ ਨਾਲੋਂ ਵੀ ਟੱਪ ਗਏ, ਮੁਗਲ ਰਾਜ ਸੀਗਾ, ਉਹ ਤਾਂ ਮੁਗਲਾਂ ਨਾਲੋਂ ਵੀ ਟੱਪ ਗਏ। ਉਹ ਤਾਂ ਸਾਨੂੰ, ਅਸੀਂ ਕਿੰਨੇ ਕੁ ਬੱਚੇ ਆਪਣੇ ਸ਼ਹੀਦ ਕਰਾ ਦਾਂਗੇ?
ਅਸੀਂ ਆਰਾਮ ਨਾਲ ਬਹਿ ਗਏ ਆ ਉੱਥੇ। ਜਦੋਂ ਸਰਕਾਰ ਦੇ ਮਿਹਰ ਮਿਹਰ ਪਊਗੀ, ਉਦੋਂ ਉੱਠ ਕੇ ਆਵਾਂਗੇ, ਓਨਾ ਚਿਰ ਅਸੀਂ ਨਹੀਂ ਆਉਂਦੇ ਹੁਣ।
ਜੀ ਹਾਂਜੀ, ਬਿਲਕੁਲ, ਜਿਵੇਂ ਤੁਸੀਂ ਵੇਖਿਆ ਕਿ ਇਸ ਕਿਸਾਨ ਤਾਂ ਹੁਣ ਬੀਬੀਆਂ ਵੀ ਵੱਡੇ ਪੱਧਰ ਦੇ ਉੱਤੇ ਜੋ ਆ ਦਿੱਲੀ ਵੱਲ ਨੂੰ ਜਾਣ ਨੂੰ ਤਿਆਰ ਨੇ, ਤਾਂ ਆ- ਆਉਣ ਵਾਲੇ ਸਮੇਂ ਦੇ ਵਿੱਚ ਉਡੀਕ ਕਰ ਰਹੇ ਨੇ ਕਿ ਕਦੋਂ ਸਰਕਾਰ ਜੋ ਉਹਨਾਂ ਦੀ ਗੁਹਾਰ ਸੁਣੇ, ਤਾਂ ਕਦੋਂ ਅ, ਜੋ ਅ, ਕਿਸਾਨਾਂ ਦੀਆਂ ਮੰਗਾਂ ਤੇ ਜਿਹੜੀ ਆ ਇੱਕ ਵਾਰੀ ਮੋਹਰ ਲੱਗੇ।
ਹੂੰ।
ਤਾਂ ਅ, ਕਹਿ ਸਕਦਾ ਕਿ ਹੁਣ ਕਿਸਾਨਾਂ ਵੱਲੋਂ ਜਿਹੜਾ ਵੱਡੇ ਪੱਧਰ ਦੇ ਉੱਤੇ ਤਿਆਰੀ ਕਰ ਲਿੱਤੀ ਗਈ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸਿੰਘ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।